ਸ਼੍ਰੀ ਅਕਾਲ ਜੀ। ਆਪਾਂ ਅੱਜ ਖੜੇ ਆ ਧਨੌਲੇ ਪਿੰਡ ਵਿੱਚ, ਜਿੱਥੇ ਕਿ ਆ ਬਾਈ ਹੋਰੇ ਨੂੰ ਬਹੁਤ ਜ਼ਿਆਦਾ ਬਿੱਲ ਆਉਂਦਾ ਸੀ ਤੇ ਇਹਨਾਂ ਨੇ ਫੋਨ ਲਾਇਆ Punjab Solar City Longowal ਨੂੰ ਤੇ ਉਹਨਾਂ ਤੋਂ ਲਵਾਇਆ ਪੰਜ ਕਿਲੋ ਵਾਟ ਦਾ ਪ੍ਰੋਜੈਕਟ, ਸੋਲਰ ਪ੍ਰੋਜੈਕਟ। ਸਾਢੇ ਪੰਜ ਕਿਲੋ ਵਾਟ ਦਾ ਸੋਲਰ ਪ੍ਰੋਜੈਕਟ ਹੈ। ਹਾਂਜੀ ਸਰ, ਤੁਸੀਂ ਕਿੱਥੋਂ ਲਵਾਇਆ ਸੀ ਇਹ ਪ੍ਰੋਜੈਕਟ ਜੀ?
ਇਹ Longowal ਤੋਂ।
Longowal ਤੋਂ ਲਵਾਇਆ ਸੀ, Punjab Solar City ਤੋਂ ਹੀ। ਤੇ ਕਿੰਨੇ ਦਿਨ ਚ ਫਿੱਟ ਕਰ ਗਏ ਸੀ ਇਹ ਜੀ?
ਇਹ ਪੱਚੀ ਕੁ ਦਿਨਾਂ 'ਚ ਫਿੱਟ ਕਰ ਗਏ।
ਅਹ ਮਤਲਬ ਕਿ ਇੰਸਟਾਲ ਕਿੰਨੇ ਦਿਨ ਚ, ਲਾ ਕਿੰਨੇ ਦਿਨ ਦਿੱਤਾ ਸੀ?
ਲਾ ਤਾਂ ਇੱਕ ਦਿਨ 'ਚ ਹੀ ਕਰਿਆ।
ਇੱਕ ਦਿਨ ਚ, ਮਤਲਬ ਇਹਨੇ ਇੰਸਟਾਲ ਤਾਂ ਇੱਕ ਦਿਨ ਦੇ ਵਿੱਚ ਕਰਤਾ ਸੀ। ਜਿਹੜਾ ਮੀਟਰ ਲੱਗਿਆ ਉਹ ਵੀਹ ਪੱਚੀ ਦਿਨ ਬਾਅਦ ਲੱਗਦਾ ਹੁੰਦਾ, ਉਹ ਬਿਜਲੀ ਬੋਰਡ ਦਾ ਕੰਮ ਹੁੰਦਾ ਜੀ। ਅਹ ਆਓ ਤੁਹਾਨੂੰ ਦਿਖਾ ਦਿਖਾਉਣੇ ਆ ਪ੍ਰੋਜੈਕਟ ਜੀ। ਤੁਸੀਂ ਦੇਖ ਸਕਦੇ ਹੋ ਆਪਣੇ ਸਾਢੇ ਪੰਜ ਕਿਲੋ ਵਾਟ ਦੇ ਵਿੱਚ ਜਿਹੜਾ ਪੈਨਲ ਲਾਏ ਗਏ, ਟੋਟਲ ਪੈਨਲ ਦਸ ਪੈਨਲ ਲਾਏ ਗਏ ਨੇ, ਜੋ ਕਿ ਲੇਟੈਸਟ ਟੈਕਨੋਲੋਜੀ ਦੇ ਪੈਨਲ ਨੇ, ਜਿਨ੍ਹਾਂ ਦੀ ਐਫੀਸ਼ੀਐਂਸੀ ਦੀ ਗੱਲ ਕਰੀਏ ਤਾਂ ਬਾਈ ਪੁਆਇੰਟ ਜ਼ੀਰੋ ਛੇ ਐਫੀਸ਼ੀਐਂਸੀ ਹੈ, ਇਸ ਤੋਂ ਵੱਧ ਹੀ ਹੈ। ਇਸ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਸਟਰਕਚਰ ਜਿਹੜਾ ਲਾਇਆ ਗਿਆ। ਇੱਧਰ ਆਓ ਜੀ। ਤੁਸੀਂ ਦੇਖ ਸਕਦੇ ਹੋ ਹਰੇਕ ਪੈਨਲ ਦਾ ਅਲੱਗ-ਅਲੱਗ ਸਟੈਂਡ ਲਾ ਕੇ ਸਪੋਰਟ ਵਾਸਤੇ ਵੀ ਇੱਕ ਹੋਰ ਲੈਗ ਲਾਇਆ ਗਿਆ, ਕਿਉਂਕਿ ਅੱਜ ਕੱਲ੍ਹ ਦੇਖਦੇ ਆ ਹਨੇਰੀ ਬਹੁਤ ਆਉਂਦਾ, ਜਿਹਦੇ ਕਰਕੇ ਪੈਨਲ ਉੱਡਣ ਦਾ ਬਹੁਤ ਡਰ ਹੁੰਦਾਗਾ। ਤੇ ਫਿਟਿੰਗ ਵਗੈਰਾ ਤੁਸੀਂ ਖੁਦ ਦੇਖ ਸਕਦੇ ਹੋ, ਪ੍ਰੋਪਰ ਤਰੀਕੇ ਨਾਲ ਕੀਤੀ ਹੋਈ ਆ। ਆਪਾਂ ਤੁਹਾਨੂੰ ਪੈਨਲ ਹਿਲਾ ਕੇ ਦਿਖਾ ਦਿੰਨੇ ਜੀ। ਬਾਈ ਚਾਂਸ ਆਪਾਂ ਨੂੰ ਡਰ ਹੁੰਦਾ ਵੀ ਹਨੇਰੀ ਨੂਰੀ ਨਾਲ ਉੱਡਣ ਦਾ ਜੀ। ਤੁਸੀਂ ਦੇਖ ਸਕਦੇ ਹੋ ਸਾਰੇ ਪੈਨਲ ਪ੍ਰੋਪਰ ਤਰੀਕੇ ਨਾਲ ਫਿਟ ਕੀਤੇ ਗਏ ਨੇ ਇਸੇ ਤਰ੍ਹਾਂ। ਤੇ ਸੇਫਟੀ ਵਾਸਤੇ ਵੀ ਬਹੁਤ ਵਧੀਆ ਹੈਗਾ ਕਿ ਕਿਉਂਕਿ ਅੱਜ ਕੱਲ੍ਹ ਹਨੇਰੀ ਦਾ ਬਹੁਤ ਡਰ ਰਹਿੰਦਾ ਗਾ। ਸੋ ਹੁਣ ਇਹਨਾਂ ਦਾ ਬਿੱਲ ਜਿਹੜਾ ਡੇਲੀ ਦਾ ਯੂਨਿਟਾਂ ਦੀ ਗੱਲ ਕਰੀਏ, ਸੋਲਰ ਪੱਚੀ ਤੋਂ ਲੈ ਕੇ ਤੀਹ ਯੂਨਿਟ ਡੇਲੀ ਬਣਾਉਂਦਾ ਗਾ। ਧੁੱਪ ਦੇ ਵਿੱਚ ਗੱਲ ਕਰੀਏ, ਜੇ ਬੱਦਲਵਾਈ ਵੀ ਰਹਿੰਦਾ ਉਸ ਟਾਈਮ ਵੀ ਚੌਦਾਂ ਤੋਂ ਪੰਦਰਾਂ ਯੂਨਿਟ ਬਣਾਉਂਦਾ ਹੀ ਆ, ਜਿੱਦੇ ਕਿ ਮੰਨ ਲਓ ਧੁੱਪ ਨਹੀਂ ਨਿਕਲਦਾ ਗਾ। ਤੁਹਾਨੂੰ ਆਓ ਦਿਖਾਉਣੇ ਆ ਇਨਵਰਟਰ ਤੇ ਯੂਨਿਟਾਂ ਦਾ, ਅੱਜ ਦੇ ਯੂਨਿਟ ਕਿੰਨੇ ਬਣਾਏ ਨੇ। ਹੁਣ ਆਪਣਾ ਟਾਈਮ ਹੋ ਰਿਹਾ ਚਾਰ ਵੱਜ ਰਹੇ ਨੇ, ਸਵੇਰ ਤੋਂ ਲੈ ਕੇ ਚਾਰ ਵਜੇ ਤੱਕ ਕਿੰਨੇ ਯੂਨਿਟਾਂ ਬਣਾਏ ਨੇ ਆਪਾਂ ਹੁਣ ਦੇਖਦੇ ਹਾਂ। ਬੰਦ ਕਰ। ਸੋ ਤੁਸੀਂ ਦੇਖ ਸਕਦੇ ਹੋ ਇੱਥੇ ਟਾਈਮ ਹੋ ਰਿਹਾ ਹੈਗਾ ਚਾਰ ਵੱਜ ਰਹੇ ਨੇ। ਜ਼ੂਮ ਕਰੋ। ਹਾਂ, ਤੁਸੀਂ ਦੇਖੋ ਇੱਥੇ ਈ ਈ ਡੇ ਲਿਖਿਆ, ਮਤਲਬ ਕਿ ਅੱਜ ਦੇ ਦਿਨ ਕਿੰਨੇ ਯੂਨਿਟ ਬਣਾਏ ਨੇ। ਇੱਥੇ ਦੇਖੋ ਛੱਬੀ ਯੂਨਿਟ ਅੱਜ ਦੇ ਦਿਨ ਬਣਾਏ ਨੇ। ਜਿੱਦੇ ਤੋਂ ਸੋਲਰ ਲੱਗਿਆ ਉਹਦੇ ਤੋਂ ਇੱਕ ਸੌ ਉਨਾਹਠ ਯੂਨਿਟਾਂ ਬਣਾਏ ਨੇ, ਮਤਲਬ ਕਿ ਪੰਦਰਾਂ ਤਰੀਕ ਨੂੰ, ਚੌਦਾਂ ਤਰੀਕ ਨੂੰ ਲਾਇਆ ਗਿਆ ਸੀ ਸੋਲਰ।
ਚੌਦਾਂ।
ਤੇ ਚੌਦਾਂ ਤਰੀਕ ਤੋਂ ਅੱਜ ਤੱਕ ਦੇ ਵਿੱਚ ਵਿੱਚ ਬੱਦਲਵਾਈ ਹੋਣ ਕਰਕੇ, ਮੌਸਮ ਹੋਣ ਕਰਕੇ ਉਹਦੇ ਵਿੱਚ ਚੌਦਾਂ ਪੰਦਰਾਂ ਯੂਨਿਟ ਬਣਾਏ ਗਏ ਤੇ ਅੱਜ ਅੱਜ ਛੱਬੀ ਯੂਨਿਟ, ਹੁਣ ਤੱਕ ਜੇ ਛੱਬੀ ਯੂਨਿਟ ਬਣਾਤੇ।
ਵੀਹ ਵੀਹ ਆ।
ਤਕਰੀਬਨ ਘੰਟਾ ਡੇਢ ਘੰਟਾ ਹੋਰ ਧੁੱਪ ਰਹੂਗਾ, ਉਦੋਂ ਤੱਕ ਦੋ ਤਿੰਨ ਯੂਨਿਟਾਂ ਹੋਰ ਬਣਾ ਦੇਗਾ। ਆਪਾਂ ਕਹਿ ਸਕਦੇ ਹਾਂ ਇੱਕ ਦਿਨ ਦੇ ਵਿੱਚ ਜੇ ਵਧੀਆ ਧੁੱਪ ਨਿਕਲਦੀ ਆ ਤਾਂ ਇਹ ਘੱਟੋ ਘੱਟ ਤੀਹ ਬੱਤੀ ਯੂਨਿਟ। ਕਸਟਮਰ ਤੋਂ ਪੁੱਛਦੇ, ਇੱਕ ਦਿਨ ਕਹਿੰਦੇ ਤੇਤੀ ਯੂਨਿਟ ਬਣਾਏ ਸੀ। ਹਾਂਜੀ ਸਰ, ਕੱਲ ਕਿੰਨੇ ਯੂਨਿਟ ਬਣਾਏ ਸੀ ਸੋਲਰ ਨੇ?
ਕੱਲ ਤੇਤੀ ਯੂਨਿਟ।
ਕੱਲ ਕਹਿ ਰਹੇ ਨੇ, ਖੁਦ ਇਹਨਾਂ ਨੇ ਚੈੱਕ ਕੀਤਾ, ਤੇਤੀ ਯੂਨਿਟ ਬਣਾਇਆ ਸੀ। ਇਹ ਕਿਉਂ ਹੋ ਰਿਹਾ? ਕਿਉਂਕਿ ਆਪਾਂ ਜਿਹੜਾ U T L ਦਾ ਲਾਉਣੇ ਆ ਇਨਵਰਟਰ, ਇਹ R M P P technology ਆ, ਜੋ ਕਿ ਯੂਨਿਟਾਂ ਨੂੰ ਵੱਧ ਤੋਂ ਵੱਧ ਐਫੀਸ਼ੀਐਂਸੀ ਦਿੰਦਾ ਗਾ। ਮਤਲਬ ਕਿ ਸੋਲਰ ਪੈਨਲ ਜਿੰਨੇ ਯੂਨਿਟ ਬਣਾਉਂਦਾ, ਉਨੇ ਆਪਾਂ ਨੂੰ ਕਨਵਰਟ ਕਰਕੇ ਦੇ ਦਿੰਦਾ ਗਾ। ਤੇ ਪ੍ਰੋਪਰ ਤੁਸੀਂ ਫਿਟਿੰਗ ਦੇਖ ਸਕਦੇ ਹੋ। ਇਹ ਲਾਇਆ ਗਿਆ ਕਿਤੋਂ? Punjab Solar City Longowal ਤੋਂ ਲਾਇਆ ਗਿਆ। ਸੋ ਜੇਕਰ ਤੁਸੀਂ ਵੀ ਸੋਲਰ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਅੱਜ ਕੰਟੈਕਟ ਕਰੋ Punjab Solar City ਜਾਂ ਵਿਜ਼ਿਟ ਕਰੋ ਅਨਾਜ ਮੰਡੀ ਲੌਂਗੋਵਾਲ। ਧੰਨਵਾਦ।